ਵਾਹਿਗੁਰੂ ਸਾਹਿਬ ਜੀ। ਰਾਗ ਭੈਰਵ ਮਹੱਲਾ ਪਹਿਲਾ ਘਰ ਪਹਿਲਾ ਚੌਪਦੀ।
ਹਾਂ, ਇਸੇ ਤਰ੍ਹਾਂ ਇਹ ਰਾਗ ਦਾ ਉਚਾਰਨ ਜਿਹੜਾ ਹੈ, ਇਹ ਭੈਰਵ ਉਚਾਰਨ ਕਰਨਾ ਹੈ। ਭੈਰਵ, ਕਈ ਭੈਰੋ ਹੀ ਕਹਿ ਜਾਂਦੇ ਨੇ, ਭੱਬੇ ਦਲਾਵਾਂ ਰਾਰੇ ਹੂੜਾ ਲਾ ਦਿੰਦੇ ਹਨ। ਇਸ ਕਰਕੇ ਰਾਰਾ ਊੜਾ ਬੰਦ ਮੂੰਹ ਵਾਲਾ ਔਂਕੜ ਲੱਗਿਆ ਹੋਇਆ, ਇਸ ਦਾ ਉਚਾਰਨ ਭੈਰਵ ਕਰਨਾ ਹੈ।
ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੁਝ ਤੇ ਬਾਹਰ ਕਿਛੂ ਨਾ ਹੋਏ, ਤੂੰ ਕਰ ਕਰ ਦੇਖੈ ਜਾਣਹਿ ਸੋਏ।
ਥੋੜੇ ਨਖੇਰ ਕੇ ਪਦ ਪੜ੍ਹਨੇ ਹਨ, ਕਰ ਕਰ ਇਕੱਠਾ ਨਹੀਂ ਕਹਿ ਦੇਣਾ। ਤੂੰ ਕਰ ਕਰ ਦੇਖਿਆ ਹੈ ਜਾਣ ਹੈ ਸੋਏ।
ਕਿਆ ਕਹੀਐ ਕਿਛ ਕਹੀ ਨਾ ਜਾਏ, ਜੋ ਕਿਛ ਆਹੈ ਸਭ ਤੇਰੀ ਰਜਾਏ। ਰਹਾਉ। ਜੋ ਕਿਛ ਕਰਣਾ ਸੋ ਤੇਰੈ ਪਾਸ, ਕਿਸ ਆਗੈ ਕੀਚੈ ਅਰਦਾਸ। ਆਖਣ ਸੁਣਨਾ ਤੇਰੀ ਬਾਣੀ, ਤੂੰ ਆਪੇ ਜਾਣੈ ਸਰਬ ਵਿਡਾਣੀ। ਕਰੇ ਕਰਾਏ ਜਾਣੈ ਆਪ, ਨਾਨਕ ਦੇਖੈ ਥਾਪ ਉਥਾਪ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਭੈਰਵ ਮਹੱਲਾ ਪਹਿਲਾ। ਘਰ ਦੂਜਾ। ਗੁਰ ਕੈ ਸ਼ਬਦ ਤਰੇ ਮਨ ਕੇਤੇ, ਇੰਦਰਾਦਿਕ ਬ੍ਰਹਮਾਦ ਤਰੇ।
ਹਾਂਜੀ, ਗੁਰ ਕੈ ਸ਼ਬਦ ਤਰੇ ਮੁਨ ਕੇਤੇ, ਇੱਥੇ ਵਿਸਰਾਮ ਹੈ। ਇੰਦਰਾਦਿਕ ਬ੍ਰਹਮਾਦ ਤਰੇ।
ਸਨਕ ਸਨੰਦਨ ਤਪਸੀ ਜਨ ਕੇਤੇ, ਗੁਰ ਪ੍ਰਸਾਦੀ ਪਾਰ ਪਰੇ।
ਇਹ ਵਿਸਰਾਮ ਸਨਕ ਸਨੰਦਨ ਤਪਸੀ ਜਨ ਕੇਤੇ, ਇੱਥੇ ਹੀ ਵਿਸਰਾਮ ਲਾਉਣਾ ਹੈ। ਗੁਰ ਪ੍ਰਸਾਦੀ ਪਾਰ ਪਰੇ।
ਭਵਜਲ ਬਿਨ ਸਬਦੈ ਕਿਉ ਤਰੀਐ।
ਇਹ ਯਾਦ ਰੱਖਣ ਵਾਲਾ ਵਿਸਰਾਮ ਹੈ। ਭਵਜਲ ਪਾਤੇ ਵਿਸਰਾਮ ਲਾਉਣਾ ਹੈ। ਭਵਜਲ ਬਿਨ ਸ਼ਬਦ ਹੈ ਕਿਉ ਤਰੀਐ।
ਨਾਮ ਬਿਨਾ ਜਗ ਰੋਗ ਵਿਆਪਿਆ, ਦੁਬਿਧਾ ਡੁੱਬ ਡੁੱਬ ਮਰੀਐ। ਰਹਾਉ। ਗੁਰ ਦੇਵਾ ਗੁਰ ਅਲਖ ਅਭੇਵਾ, ਤ੍ਰਿਭਵਨ ਸੋਝੀ ਗੁਰ ਕੀ ਸੇਵਾ। ਆਪੇ ਦਾਤ ਕਰੀ ਗੁਰ ਦਾਤੈ।
ਆਪੇ ਦਾਤ ਕਰੀ ਗੁਰ ਦਾਤਾ, ਗੁਰਦਾਤਾ ਇਕੱਠਾ ਨਹੀਂ ਕਹਿ ਦੇਣਾ।
ਪਾਇਆ ਅਲਖ ਅਭੇਵਾ। ਮਨ ਰਾਜਾ ਮਨ ਮਨ ਤੇ ਮਾਨਿਆ।
ਮਨ ਰਾਜਾ ਮਨ ਮਨ ਤੇ ਮਾਨਿਆ, ਮਨ ਮਨ ਇਉਂ ਇਕੱਠਾ ਨਹੀਂ ਬੋਲਣਾ। ਮਨ ਰਾਜਾ ਮਨ ਮਨ ਤੇ ਮਾਨਿਆ।
ਮਨਸਾ ਮਨਹਿ ਸਮਾਈ। ਮਨ ਜੋਗੀ ਮਨ ਬਿਨਸ ਬਿਯੋਗੀ। ਮਨ ਸਮਝੈ ਗੁਣ ਗਾਈ। ਗੁਰ ਤੇ ਮਨ ਮਾਰਿਆ ਸ਼ਬਦ ਵਿਚਾਰਿਆ।
ਗੁਰ ਤੇ ਮਨ ਮਾਰਿਆ ਸ਼ਬਦ ਵਿਚਾਰਿਆ।
ਤੇ ਵਿਰਲੇ ਸੰਸਾਰਾ। ਨਾਨਕ ਸਾਹਿਬ ਭਰਪੁਰ ਲੀਣਾ, ਸਾਚ ਸ਼ਬਦ ਨਿਸਤਾਰਾ।
ਭੈਰੋ ਮਹੱਲਾ ਪਹਿਲਾ। ਨੈਣੀ ਦ੍ਰਿਸ਼ਟ ਨਹੀਂ ਤਨ ਹੀਨਾ, ਜਰ ਜੀਤਿਆ ਸਿਰ ਕਾਲੋ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨੈਣੀ ਦ੍ਰਿਸ਼ਟ ਨਹੀਂ, ਇੱਥੇ ਠਮਕ ਲਾਉਣੀ ਹੈ। ਤਨ ਹੀਨਾ, ਨਹੀਂ ਤਨ ਹੀਨਾ ਨਹੀਂ ਕਹਿ ਦੇਣਾ, ਅਰਥ ਗਲਤ ਹੋ ਜਾਏਗਾ ਫਿਰ। ਨੈਣੀ ਦ੍ਰਿਸ਼ਟ ਨਹੀਂ ਤਨ ਹੀਨਾ, ਇੱਥੇ ਵਿਸਰਾਮ ਹੈ। ਜਰ ਜੀਤਿਆ, ਜੀਤਿਆ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸਿਰ ਕਾਲੋ। ਰੂਪ ਰੰਗ ਰਹਿਸ ਨਹੀਂ ਸਾਚਾ, ਕਿਉ ਛੋਡੈ ਜਾਮ ਜਾਲੋ। ਪ੍ਰਾਣੀ ਹਰ ਜਪ ਜਨਮ ਗਇਓ। ਇਹ ਪ੍ਰਾਣੀ ਹਰ ਜਪ, ਇੱਥੇ ਵਿਸਰਾਮ ਲਾਉਣਾ ਹੈ। ਜਨਮ ਗਇਓ। ਸਾਚ ਸ਼ਬਦ ਬਿਨ ਕਬਹੂ ਨਾ ਛੂਟਸ, ਬਿਰਥਾ ਜਨਮ ਭਇਓ। ਰਹਾਉ। ਤਾਨ ਮਹਿ ਕਾਮ ਕ੍ਰੋਧ ਹਉ ਮਮਤਾ, ਕਠਿਨ ਪੀਰ ਆਤ ਭਾਰੀ। ਗੁਰਮੁਖ RAM ਜਪਹੁ ਰਸ ਰਸਨਾ, ਏਨ ਵੇਦ ਤਾਰ ਤੂੰ ਤਾਰੀ। ਗੁਰਮੁਖ RAM ਜਪਹੁ ਰਸ ਰਸਨਾ, ਇੱਥੇ ਵਿਸਰਾਮ ਹੈ। ਏਨ ਵੇਦ ਤਾਰ ਤੂੰ ਤਾਰੀ। ਬਹਿਰੇ ਕਰਨ ਅਕਲ ਭਈ ਹੋਛੀ, ਸ਼ਬਦ ਸਹਿਜ ਨਹੀਂ ਬੂਝਿਆ। ਜਨਮ ਪਦਾਰਥ ਮਨ ਮੁਖ ਹਾਰਿਆ, ਬੇਨ ਗੁਰ ਅੰਧ ਨ ਸੂਝਿਆ। ਰਹੈ ਉਦਾਸ ਆਸ ਨਿਰਾਸਾ, ਸਹਿਜ ਧਿਆਨ ਬੈਰਾਗੀ। ਪ੍ਰਣਵਤ ਨਾਨਕ ਗੁਰਮੁਖ ਛੂਟਸ, RAM ਨਾਮ ਲਿਵ ਲਾਗੀ।
ਭੈਰੋ ਮਹੱਲਾ ਪਹਿਲਾ।
ਭੈਰੋ ਊੜਾ ਲੱਗ ਗਿਆ, ਭੈਰੋ ਇਸ ਤਰ੍ਹਾਂ ਰੌ ਉਚਾਰਨ ਕਰਨਾ, ਭੈਰੋ ਨਹੀਂ ਕਹਿਣਾ।
ਭੈਰੋ ਰਉ।
ਭੈਰਵ ਮਹੱਲਾ ਪਹਿਲਾ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕੁਮਲਾਨੀ।
ਹਾਂ, ਇਹ ਵਿਸਰਾਮ। ਭੂੰਡੀ ਚਾਲ, ਇੱਥੇ ਠਮਕ ਲਾ ਦੇਣੀ ਹੈ। ਚਰਨ ਕਰ ਖਿਸਰੇ, ਇੱਥੇ ਵਿਸਰਾਮ ਹੈ। ਤੁਚਾ ਦੇਹ ਕੁਮਲਾਨੀ, ਤੁਚਾ ਵੀ ਪੋਲਾ ਬੋਲਣਾ, ਕੁਮਲਾਨੀ ਥੋੜਾ ਜਿਹਾ ਕਸ ਕੇ ਬੋਲਣਾ।
ਨੇਤਰੀ ਧੁੰਦ ਕਰਨ ਭਏ ਬਹਿਰੇ, ਮਨਮੁਖ ਨਾਮ ਨਾ ਜਾਣੀ।
ਹਾਂ, ਮਨਮੁਖ ਨਾਮ ਨਹੀਂ ਕਹਿ ਦੇਣਾ, ਮਨਮੁਖ ਪਦ ਤੇ ਯਮਕ ਲਾ ਕੇ ਬੋਲਣਾ ਹੈ। ਨੇਤਰੀ ਧੁੰਦ ਕਰਨ ਭਏ ਬਹਿਰੇ, ਇੱਥੇ ਵਿਸਰਾਮ ਹੈ। ਮਨਮੁਖ ਨਾਮ ਨਾ ਜਾਣੀ।
ਅੰਧੁਲੇ ਕਿਆ ਪਾਇਆ ਜਗ ਆਏ।
ਅੰਧੁਲੇ ਪਦ ਤੇ ਵਿਸਰਾਮ ਲਾਉਣਾ ਹੈ। ਅੰਧੁਲੇ ਕਿਆ ਪਾਇਆ ਜਗ ਆਏ।
RAM ਹਿਰਦੈ ਨਹੀਂ ਗੁਰ ਕੀ ਸੇਵਾ, ਚਾਲੇ ਮੂਲ ਗਵਾਏ। ਰਹਾਉ। ਜਿਹਵਾ ਰੰਗ ਨਹੀਂ ਹਰ ਰਾਤੀ।
ਹਾਂ, ਇਹ ਜਿਹਵਾ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਜਿਹਵਾ ਰੰਗ ਨਹੀਂ ਕਹਿਣਾ, ਜਿਹਵਾ ਰੰਗ ਨਹੀਂ ਹਰ ਰਾਤੀ, ਇੱਥੇ ਵਿਸਰਾਮ ਹੈ।
ਜਬ ਬੋਲੇ ਤਬ ਫੀਕੇ, ਸੰਤ ਜਨਾ ਕੀ ਨਿੰਦਾ ਵਿਆਪਸ। ਪਸ਼ੂ ਭਏ ਕਦੇ ਹੋਹਿ ਨਾ ਨੀਕੇ। ਅੰਮ੍ਰਿਤ ਕਾ ਰਸ ਵਿਰਲੀ ਪਾਇਆ, ਸਤਿਗੁਰ ਮੇਲ ਮਿਲਾਏ। ਜਬ ਲਗ ਸ਼ਬਦ ਭੇਦ ਨਹੀਂ ਆਇਆ, ਤਬ ਲਗ ਕਾਲ ਸੰਤਾਏ। ਅਨ ਕੋ ਅਨ ਕੋ ਦਰ ਘਰ ਕਬਹੂ ਨਾ ਜਾਣਸ।
ਹਾਂ, ਅਨ ਕੋ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਬੋਲਣਾ। ਆਨ ਕੋ ਦਰ ਘਰ, ਇੱਥੇ ਠਮਕ ਲਾ ਦੇਣੀ ਹੈ। ਕਬਹੂ ਨਾ ਜਾਣਸ, ਇੱਥੇ ਵਿਸਰਾਮ ਲਾਉਣਾ ਹੈ।
ਏਕੋ ਦਰ ਸਚਿਆਰਾ, ਗੁਰ ਪ੍ਰਸਾਦ ਪਰਮ ਪਦ ਪਾਇਆ, ਨਾਨਕ ਕਹੈ ਵਿਚਾਰਾ।
ਭੈਰੋ ਮਹੱਲਾ ਪਹਿਲਾ। ਸਗਲੀ ਰੈਣ ਸਗਲੀ ਰੈਣ ਸੋਵਤ ਗਲ ਫਾਹੀ।
ਹਾਂ, ਸੋਵਤ ਪਦ ਤੇ ਠਮਕ ਲਾ ਕੇ ਉਚਾਰਨ ਕਰਨਾ ਹੈ, ਸੋਵਤ ਗੱਲ ਨਹੀਂ ਕਹਿਣਾ। ਸਗਲੀ ਰੈਣ ਸੋਵਤ ਗਾਲ ਫਾਹੀ, ਗਾਲ ਪੋਲਾ ਬੋਲਣਾ ਹੈ।
ਦਿਨਸ ਜੰਜਾਲ ਗਵਾਇਆ, ਖੇਨ ਪਾਲ ਘੜੀ ਨਹੀਂ ਪ੍ਰਭ ਜਾਣਿਆ।
ਖੇਨ ਪਲ ਘੜੀ, ਇੱਥੇ ਠਮਕ ਲਾ ਦੇਣੀ ਹੈ। ਨਹੀਂ ਪ੍ਰਭ ਜਾਣਿਆ, ਇੱਥੇ ਵਿਸਰਾਮ ਹੈ।
ਜੇਨ ਇਹੋ ਜਗਤ ਉਪਾਇਆ, ਮਨ ਰੇ ਕਿਉ ਛੂਟਸ ਦੁਖ ਭਾਰੀ।
ਮਨ ਰੇ, ਇਹ ਯਾਦ ਰੱਖਣ ਵਾਲਾ ਵਿਸਰਾਮ ਹੈ। ਮਨ ਰੇ, ਇੱਥੇ ਵਿਸਰਾਮ ਹੈ। ਕਿਉ ਛੂਟਸ ਦੁਖ ਭਾਰੀ।
ਕਿਆ ਲੈ ਆਵਸ ਕਿਆ ਲੈ ਜਾਵਸ, RAM ਜਪਹੁ ਗੁਣਕਾਰੀ। ਰਹਾਉ। ਊਂਧੋ ਕਵਲ ਮਨ ਮੁਖ ਮਤ ਹੋਛੀ, ਮਨ ਅੰਧੈ ਸਿਰ ਧੰਦਾ। ਕਾਲ ਵਿਕਾਲ ਸਦਾ ਸਿਰ ਤੇਰੈ, ਬਿਨ ਨਾਵੈ ਗਲ ਫੰਦਾ। ਡਗਰੀ ਚਾਲ ਨੇਤਰ ਫੁਣ ਅੰਧਲੇ।
ਇਹ ਅਧਲੇ ਪਾਠ ਜਿਹੜਾ ਨਾ ਪੁਰਾਤਨ ਸਰੂਪਾਂ 'ਚ ਟਿੱਪੀ ਨਹੀਂ ਹੈ, ਨਵੀਨ ਪੋਥੀਆਂ 'ਚ ਟਿੱਪੀ ਲੱਗੀ ਹੋਈ ਹੈ, ਅੰਧਲੇ ਛਪਿਆ ਹੋਇਆ, ਪਰ ਪੁਰਾਤਨ ਸਰੂਪਾਂ 'ਚ ਟਿੱਪੀ ਹੈ ਨਹੀਂ, ਇਸ ਕਰਕੇ ਸ਼ੁੱਧ ਪਾਠ ਅਧਲੇ ਸੰਪਰਦਾ ਦੇ ਵਿੱਚ ਮੰਨਿਆ ਜਾਂਦਾ ਹੈ।
ਡਗਰੀ ਚਾਲ ਨੇਤਰ ਫੁਣ ਅਧਲੇ, ਸ਼ਬਦ ਸੁਰਤ ਨਹੀਂ ਭਾਈ। ਸ਼ਾਸਤਰ ਵੇਦ ਤ੍ਰੈ ਗੁਣ ਹੈ ਮਾਇਆ, ਅੰਧਲੋ ਧੰਦ ਕਮਾਈ।
ਹਾਂ, ਸ਼ਾਸਤਰ ਵੇਦ ਤ੍ਰੈ ਗੁਣ ਹੈ ਮਾਇਆ, ਇੱਥੇ ਵਿਸਰਾਮ ਲਾ ਦੇਣਾ। ਅੰਧਲੋ ਧੰਦ ਕਮਾਈ।
ਖੋਇਓ ਮੂਲ ਲਾਭ ਕਹਿ ਪਾਵਸ, ਦੁਰਮਤ ਗਿਆਨ ਵਿਹੂਣੇ।
ਦੁਰਮਤ ਪਦ ਤੇ ਯਮਕ ਲਾ ਦੇਣੀ ਹੈ, ਦੁਰਮਤ ਗਿਆਨ ਵਿਹੂਣੇ।
ਸ਼ਬਦ ਵਿਚਾਰ RAM ਰਸ ਚਾਖਿਆ, ਨਾਨਕ ਸਾਚ ਪਤੀਣੇ।
ਭੈਰਵ ਮਹੱਲਾ ਪਹਿਲਾ। ਗੁਰ ਕੈ ਸੰਗ ਰਹੈ ਦਿਨ ਰਾਤੀ, RAM ਰਸਨ ਰੰਗ ਰਾਤਾ। ਅਵਰ ਨਾ ਜਾਣਸ ਸ਼ਬਦ ਪਛਾਣਸ।
ਹਾਂ, ਨਾਣੇ ਲਾ ਕੇ ਅਵਰ ਨਾ ਜਾਣਸ ਸ਼ਬਦ ਪਛਾਣਸ।
ਅੰਤਰ ਜਾਣ ਪਛਾਤਾ। ਸੋ ਜਨ ਐਸਾ ਮੈਂ ਮਨ ਭਾਵੈ।
ਸੋ ਜਨ ਐਸਾ ਮੈਂ ਮਨ ਭਾਵੈ, ਇੱਥੇ ਮੈਂ ਬੋਲਣਾ ਹੈ ਕਿਉਂਕਿ ਇਹ ਹੈ ਹੀ ਮੰਮਾ ਨਾਸਕੀ।
ਆਪ ਮਾਰ ਅਪਰੰਪਰ ਰਾਤਾ, ਗੁਰ ਕੀ ਕਾਰ ਕਮਾਵੈ। ਰਹਾਉ। ਅੰਤਰ ਬਾਹਰ ਪੁਰਖ ਨਿਰੰਜਨ, ਆਦ ਪੁਰਖ ਆਦੇਸੋ। ਘਟ ਘਟ ਅੰਤਰ ਸਰਬ ਨਿਰੰਤਰ, ਰਵ ਰਹਿਆ ਸੱਚ ਵੇਸੋ। ਸਾਚ ਰਤੇ ਸਚ ਅੰਮ੍ਰਿਤ ਜਿਹਵਾ, ਮਿਥਿਆ ਮੈਲ ਨਾ ਰਾਈ।
ਮਿਥਿਆ ਮੈਲ ਨਾ ਅਰਾਈ।
ਨਿਰਮਲ ਨਾਮ ਅੰਮ੍ਰਿਤ ਰਸ ਚਾਖਿਆ, ਸ਼ਬਦ ਰਤੇ ਪਤ ਪਾਈ। ਗੁਣੀ ਗੁਣੀ ਮੇਲ ਲਾਹਾ ਪਾਵਸ, ਗੁਰਮੁਖ ਨਾਮ ਵਡਾਈ। ਸਗਲੇ ਦੂਖ ਮਿਟਹਿ ਗੁਰ ਸੇਵਾ।
ਮਿਟਹਿ ਤੇ ਲਾਓ, ਸਗਲੇ ਦੂਖ ਮਿਟਹਿ ਗੁਰ ਸੇਵਾ। ਮਿਟਹਿ ਗੁਰ ਨਹੀਂ ਕਹਿਣਾ, ਸਗਲੇ ਦੂਖ ਮਿਟਹਿ ਗੁਰ ਸੇਵਾ।
ਨਾਨਕ ਨਾਮ ਸਖਾਈ।